ਰਾਜਾ ਫਤਿਹ ਚੰਦ ਅਤੇ ਉਸ ਦੀ ਰਾਣੀ ਮੈਣੀ, ਜਿਨ੍ਹਾਂ ਦੇ ਕੋਲ ਦੁਨੀਆ ਦੇ ਐਸ਼ੋ ਆਰਾਮ ਤੇ ਹਰੇਕ ਪਦਾਰਥ ਸਨ, ਪਰ ਉਹਨਾਂ ਦੇ ਕੋਲ ਔਲਾਦ ਨਹੀਂ ਸੀ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਾਲ ਅਵਸਥਾ ਵਿੱਚ ਗੰਗਾ ਕਿਨਾਰੇ ਖੇਡ ਰਹੇ ਸਨ ਤਾਂ ਉੱਥੇ ਰਾਣੀ ਮੈਣੀ ਆਪਣੀਆਂ ਗੋਲੀਆਂ ਨਾਲ ਇਸ਼ਨਾਨ ਕਰਨ ਆਈ, ਤਾਂ ਜਦੋਂ ਉਸਨੇ ਗੋਬਿੰਦ ਰਾਏ ਜੀ ਨੂੰ ਵੇਖਿਆ ਤਾਂ ਉਹ ਮੋਹੀ ਗਈ ਅਤੇ ਮਨ ਵਿੱਚ ਲਾਲਸਾ ਆਈ ਕਿ ਜੇ ਇਹਨਾਂ ਵਰਗਾ ਮੇਰਾ ਵੀ ਪੁੱਤਰ ਹੋਵੇ ਤਾਂ ਮੈਂ ਵਡਭਾਗਣ ਹੋਵਾਂ। ਉਸ ਵਕਤ ਇੱਕ ਪੰਡਤ ਸ਼ਿਵਦੱਤ ਹੋਇਆ ਹੈ। ਉਹ ਰਾਜਾ ਫਤਿਹ ਚੰਦ ਜੀ ਦਾ ਪੰਡਤ ਅਤੇ ਮਿੱਤਰ ਵੀ ਸੀ। ਰਾਣੀ ਨੇ ਗੰਗਾ ਕਿਨਾਰੇ ਵਾਲੀ ਗੱਲ ਰਾਜੇ ਨੂੰ ਦੱਸੀ ਤੇ ਕਿਹਾ ਕਿ ਪੰਡਤ ਸ਼ਿਵਦੱਤ ਉਹਨਾਂ ਦਾ ਉਪਾਸਕ ਹੈ। ਇਹਨਾਂ ਨੂੰ ਕਹੋ ਕਿ ਗੁਰੂ ਜੀ ਅੱਗੇ ਬੇਨਤੀ ਕਰਨ ਕਿ ਸਾਡੇ ਘਰ ਔਲਾਦ ਹੋ ਜਾਵੇ। ਸ਼ਿਵਦੱਤ ਨੇ ਕਿਹਾ ਕਿ ਗੁਰੂ ਜੀ ਸਭ ਦੇ ਦਿਲਾਂ ਦੀਆਂ ਜਾਣਦੇ ਹਨ। ਤੁਸੀਂ ਧੀਰਜ ਰੱਖੋ ਅਤੇ ਉਹਨਾਂ ਨੂੰ ਸੱਚੇ ਮਨ ਨਾਲ ਯਾਦ ਕਰੋ, ਉਹ ਆਪ ਹੀ ਤੁਹਾਡੇ ਪਾਸ ਆ ਜਾਣਗੇ। ਸ਼ਿਵਦੱਤ ਦੀ ਗੱਲ ਮੰਨ ਕੇ ਰਾਜਾ ਅਤੇ ਰਾਣੀ ਲੱਗੇ ਰਾਤ ਦਿਨ ਆਪ ਜੀ ਨੂੰ ਯਾਦ ਕਰਨ ਅਤੇ ਅਰਾਧਨ। ਕੁਝ ਦਿਨਾਂ ਉਪਰੰਤ ਜਦ ਰਾਜਾ ਤੇ ਰਾਣੀ ਦੀ ਇੱਛਾ ਤੀਬਰ ਹੋ ਗਈ ਤਾਂ ਗੁਰੂ ਜੀ ਬਾਲਕਾਂ ਨਾਲ ਖੇਡਦੇ ਖੇਡਦੇ ਰਾਣੀ ਮੈਣੀ ਦੇ ਘਰ ਚਲੇ ਗਏ। ਅੱਗੇ ਰਾਣੀ ਮੈਣੀ ਇਕਾਂਤ ਸਮਾਧੀ ਲਾ ਕੇ ਆਪ ਜੀ ਨੂੰ ਯਾਦ ਕਰ ਰਹੀ ਸੀ। ਆਪ ਜੀ ਚੁਪਕੇ ਹੀ ਉਸ ਦੀ ਗੋਦੀ ਵਿੱਚ ਬੈਠ ਕੇ ਪਿਆਰ ਨਾਲ ਮਾਂ ਜੀ, ਮਾਂ ਜੀ ਕਹਿਣ ਲੱਗ ਪਏ। ਇਹ ਪਿਆਰੀ ਆਵਾਜ਼ ਸੁਣ ਕੇ ਰਾਣੀ ਨੇ ਅੱਖਾਂ ਖੋਲ੍ਹੀਆਂ ਅਤੇ ਗੁਰੂ ਜੀ ਨੂੰ ਗੋਦੀ ਵਿੱਚ ਬੈਠਾ ਵੇਖ ਕੇ ਬੜੀ ਪ੍ਰਸੰਨ ਹੋਈ। ਆਪ ਜੀ ਨੇ ਫਰਮਾਇਆ, ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ, ਸੋ ਮੇਰੇ ਵਰਗਾ ਮੈਂ ਹੀ ਹਾਂ, ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਰਾਣੀ ਮੈਣੀ ਨੇ ਆਪ ਜੀ ਦੇ ਇਹ ਪਿਆਰੇ ਬਚਨ ਸੁਣ ਕੇ ਆਪ ਜੀ ਨਾਲ ਬਹੁਤ ਪਿਆਰ ਕੀਤਾ ਅਤੇ ਪ੍ਰਸੰਨਤਾ ਨਾਲ ਆਪ ਜੀ ਅਤੇ ਆਪ ਜੀ ਦੇ ਸਾਥੀ ਬਾਲਕਾਂ ਵਾਸਤੇ ਨੌਕਰਾਂ ਨੂੰ ਮਠਿਆਈ ਲਿਆਉਣ ਵਾਸਤੇ ਕਿਹਾ। ਪਰ ਗੁਰੂ ਜੀ ਨੇ ਪਿਆਰ ਨਾਲ ਕਿਹਾ, ਮਾਤਾ ਜੀ, ਬਾਜ਼ਾਰ ਤੋਂ ਕੁਝ ਨਹੀਂ ਮੰਗਵਾਉਣਾ, ਅਸੀਂ ਖੇਡਦੇ ਆਏ ਹਾਂ ਤੇ ਸਾਨੂੰ ਭੁੱਖ ਲੱਗੀ ਹੈ, ਜੋ ਕੁਝ ਘਰ ਵਿੱਚ ਹੈ ਸੋ ਦੇ ਦਿਓ। ਮਾਤਾ ਮੈਣੀ ਜੀ ਨੂੰ ਆਪ ਜੀ ਦੇ ਬਚਨਾਂ ਤੇ ਬਹੁਤ ਸ਼ਰਧਾ ਹੋ ਗਈ ਸੀ। ਇਸ ਵਾਸਤੇ ਉਸ ਵੇਲੇ ਛੋਲਿਆਂ ਦੀਆਂ ਘੁੰਗਣੀਆਂ ਜੋ ਘਰ ਵਿੱਚ ਤਿਆਰ ਸਨ, ਉਹਨਾਂ ਬਾਲਕਾਂ ਨੂੰ ਛਕਾ ਦਿੱਤੀਆਂ। ਇਸ ਤੋਂ ਉਪਰੰਤ ਆਪ ਜੀ ਬਾਲਕਾਂ ਨਾਲ ਦੂਏ ਤੀਏ ਦਿਨ ਮੈਣੀ ਦੇ ਘਰ ਜਾ ਕੇ ਖੇਡਿਆ ਕਰਦੇ ਅਤੇ ਉਸ ਦੇ ਬਗੀਚੇ ਵਿੱਚ ਨਿੱਕੇ ਨਿੱਕੇ ਬੂਟੇ ਲਾਉਂਦੇ ਰਹਿੰਦੇ। ਰਾਜਾ ਫਤਿਹ ਚੰਦ ਨੇ ਆਪ ਜੀ ਦੇ ਸਤਿਕਾਰ ਵਿੱਚ ਇਹ ਆਪਣਾ ਮਕਾਨ ਹੀ ਗੁਰੂ ਜੀ ਦੇ ਅਰਪਣ ਕਰ ਦਿੱਤਾ, ਜੋ ਗੁਰਦੁਆਰਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ ਅਤੇ ਹੁਣ ਤੱਕ ਸੰਗਤ ਨੂੰ ਘੁੰਗਣੀਆਂ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਅਨੰਦਪੁਰ ਨੂੰ ਜਾਣ ਸਮੇਂ ਆਪ ਜੀ ਯਾਦਗਾਰ ਦੇ ਤੌਰ ਤੇ ਰਾਣੀ ਮੈਣੀ ਨੂੰ ਆਪਣੇ ਪੈਰਾਂ ਦੇ ਮੌਜੇ, ਆਪਣੀ ਤਸਵੀਰ ਅਤੇ ਇੱਕ ਕਟਾਰ ਦੇ ਕੇ ਗਏ ਸਨ, ਜੋ ਅੱਜ ਤੱਕ ਗੁਰਦੁਆਰਾ ਮੈਣੀ ਸੰਗਤ ਵਿੱਚ ਯਾਤਰੂਆਂ ਨੂੰ ਵਿਖਾਏ ਜਾਂਦੇ ਹਨ।